ਦੋਸਤੋ, ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਆ। ਜਿਵੇਂ ਕਹਿੰਦੇ ਹੁੰਦੇ ਆ ਕਿ ਜਿਹੜਾ ਇੱਕ ਲੋਕਤੰਤਰ ਹੁੰਦਾ, ਉਹਦੇ ਵਿੱਚ ਜੁਡੀਸ਼ਰੀ ਦੀ ਵੈਲਿਊ ਆ ਜਿਹੜੀ, ਉਹ ਬਹੁਤ ਜ਼ਿਆਦਾ ਹੁੰਦੀ ਆ। ਤੇ ਜੁਡੀਸ਼ਰੀ ਕੀ ਕਰ ਸਕਦੀ ਆ, ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੇ ਨਾਲ ਸਮਝਾਉਣੇ ਆ। ਸਾਲ 1975 ਤੇ 12 ਜੂਨ ਦਾ ਉਹ ਦਿਨ, ਜਦੋਂ ਇੱਕ ਐਮਪੀ ਸੀ, ਸਾਂਸਦ ਰਾਜ ਨਰਾਇਣ, ਉਹਨੇ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਲਗਾਈ ਸੀ ਉਸ ਸਮੇਂ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਖਿਲਾਫ। ਤਾਂ ਤੁਸੀਂ ਸੋਚੋ ਵੀ ਇਹ ਕਿੰਨਾ ਔਖਾ ਹੋਊਗਾ ਇੱਕ ਮੌਕੇ ਦੇ ਪੀਐਮ ਦੇ ਖਿਲਾਫ ਫੈਸਲਾ ਲੈਣਾ ਤੇ ਇੱਕ ਮੌਕੇ ਦੇ ਪੀਐਮ ਨੂੰ ਸਸਪੈਂਡ ਕਰਨਾ, ਉਹ ਵੀ ਉਹ ਪੀਐਮ ਜਿਹਨੂੰ ਆਇਰਨ ਲੇਡੀ ਕਿਹਾ ਜਾਂਦਾ ਸੀ, ਜਿਹਦੇ ਦੇਸ਼ਾਂ ਵਿਦੇਸ਼ਾਂ 'ਚ ਚਰਚੇ ਸੀ, ਜਿਹਦੀ ਸ਼ਾਖ ਹੀ ਇੱਕ ਇਹੋ ਜਿਹੀ ਬਣੀ ਸੀ ਕਿ ਉਹ ਜੋ ਫੈਸਲਾ ਲੈ ਲੈਂਦੀ ਆ ਤੇ ਉਹ ਕਦੇ ਪਿੱਛੇ ਨਹੀਂ ਹਟਦੀ ਤੇ ਉਹ ਆਪਦੇ ਧਾਕੜ ਫੈਸਲੇ ਲੈਣ ਵਾਸਤੇ ਮੰਨੀ ਜਾਂਦੀ ਸੀਗੀ। ਉਸ ਇੰਦਰਾ ਗਾਂਧੀ ਨੂੰ, ਉਸ ਮੌਕੇ ਦੀ ਪੀਐਮ ਨੂੰ ਕਿਵੇਂ ਗੋਡਿਆਂ ਭਾਰ ਕੀਤਾ ਇੱਕ ਹਾਈ ਕੋਰਟ ਦੇ ਜੱਜ ਨੇ। ਆਨਰੇਬਲ ਜੱਜ ਜਗਮੋਹਨ ਲਾਲ ਸਿਨਹਾ, ਜਿਹੜੇ ਕਿ ਉਸ ਸਮੇਂ ਇਲਾਹਾਬਾਦ ਹਾਈ ਕੋਰਟ ਦੇ ਜੱਜ ਸੀਗੇ, ਉਹਨਾਂ ਦੇ ਉਹ ਅਪੀਲ ਲੱਗੀ ਸੀ। ਬੜੀਆਂ ਕੋਸ਼ਿਸ਼ਾਂ ਹੋਈਆਂ। ਇਤਿਹਾਸਕ ਤੱਥ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੇ ਉਸ ਸਮੇਂ ਯੂਪੀ ਦੇ ਚੀਫ ਜਸਟਿਸ ਸੀਗੇ, ਉਹਨਾਂ ਨੇ ਵੀ ਲਾਰਡਸ਼ਿਪ ਨੂੰ, ਜਗਮੋਹਨ ਲਾਲ ਸਿਨਹਾ ਨੂੰ ਬਹੁਤ ਕੋਸ਼ਿਸ਼ ਕੀਤੀ ਸੀ ਕਿ ਤੁਸੀਂ ਜਿਹੜੀ ਇਹਦੀ ਡੇਟ ਅੱਗੇ ਪਾ ਦਿਓ ਤੇ ਫੈਸਲਾ ਨਾ ਕਰਿਓ। ਪਰ 12 ਜੂਨ 1975 ਨੂੰ ਜਦੋਂ ਹੀ 10 ਵੱਜਦੇ ਆ ਤੇ ਨਾਲ ਦੀ ਨਾਲ ਪੀਐਮ ਦਫ਼ਤਰ ਨੂੰ ਇੱਕ ਫੈਕਸ ਪਹੁੰਚਦੀ ਹੈ ਕਿਸੇ ਨਿਊਜ਼ ਚੈਨਲ ਤੋਂ ਤੇ ਉਹਦੇ ਤੇ ਲਿਖਿਆ ਹੁੰਦਾ, ਇੰਦਰਾ ਗਾਂਧੀ ਸਸਪੈਂਡਡ। ਪੀਐਮ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਵੱਲੋਂ ਅਪੀਲ ਦੇ ਫੈਸਲੇ ਦੇ ਵਿੱਚ। ਤੇ ਨਾਲ ਦੀ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਡੇਅਰਿੰਗ ਫੈਸਲਾ ਕੀਤਾ ਜਾਂਦਾ, ਜਿਹੜਾ ਕਿ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਹੋਇਆ, ਕਿ ਉਹਨਾਂ ਨੇ ਪੀਐਮ ਦੇ, ਇੰਦਰਾ ਗਾਂਧੀ ਦੇ ਚੋਣ ਲੜਨ ਤੇ 6 ਸਾਲ ਲਈ ਉਹਨਾਂ ਨੂੰ ਅਯੋਗ ਕਰਾਰ ਦੇਤਾ ਵੀ ਉਹਨਾਂ ਨੂੰ ਉਹ 6 ਸਾਲ ਲਈ ਚੋਣ ਹੀ ਨਹੀਂ ਲੜ ਸਕਦੇਗੇ। ਐਦੂੰ ਵੱਡਾ ਫੈਸਲਾ ਕੋਈ ਹੋਊਗਾ, ਇਸ ਤੋਂ ਵੱਡੀ ਉਦਾਹਰਨ ਹੋਊਗੀ ਕਿ ਜੁਡੀਸ਼ਰੀ ਕੀ ਕਰ ਸਕਦੀ ਆ? ਜੇਕਰ ਜੁਡੀਸ਼ਰੀ ਚਾਹਵੇ ਤਾਂ ਜੁਡੀਸ਼ਰੀ ਤੋਂ ਉੱਤੇ ਕੁਝ ਵੀ ਨਹੀਂ ਹੈ ਭਾਰਤ ਦੇ ਵਿੱਚ। ਜੇਕਰ ਉਸ ਸਮੇਂ ਦੇ ਪੀਐਮਓ ਨੂੰ ਭਾਜੜਾਂ ਪੈ ਸਕਦੀਆਂ, ਉਸ ਸਮੇਂ ਇੱਕ ਪੀਐਮ ਨੂੰ ਲਾਹਿਆ ਜਾ ਸਕਦਾ ਇੱਕ ਮਾਣਯੋਗ ਹਾਈ ਕੋਰਟ ਦੇ ਜੱਜ ਦੇ ਹੁਕਮਾਂ ਤੇ, ਤਾਂ ਤੁਸੀਂ ਸੋਚੋ ਕਿ ਜੁਡੀਸ਼ਰੀ ਜਿਹੜੀ ਕਿੰਨੀ ਸਟਰੋਂਗ ਹੋਏਗੀ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਆ ਤੁਹਾਨੂੰ ਹੋਰ ਵੀ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਮਿਲਣ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਦ ਤੱਕ ਲਈ ਧੰਨਵਾਦ।